ਸਤਿ ਸ੍ਰੀ ਅਕਾਲ ਦੋਸਤੋ, ਆਪਣੀ ਅੱਜ ਇੱਕ ਹੋਰ ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਸਾਰੇ ਵੀਰਾਂ ਦਾ। ਤੇ ਵੀਡੀਓ ਨੂੰ ਬਾਈ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਜਾਣਕਾਰੀ ਇਹ 'ਚ ਬਹੁਤ ਜ਼ਿਆਦਾ ਵਧੀਆ ਹੋਣ ਵਾਲੀ ਆ। ਆਪਾਂ ਇਹਦੇ 'ਚ ਗੱਲਬਾਤ ਕਰਨੀ ਆ ਵੀ Bakri palan ਬੰਦਾ ਕਰਦਾ ਤਾਂ ਉਹ 'ਚੋਂ ਕਮਾਈ ਕਿਹੜੇ-ਕਿਹੜੇ ਤਰੀਕਿਆਂ ਨਾਲ ਕਰ ਸਕਦਾ, ਇਹੀ ਅੱਜ ਆਪਾਂ ਮਾਸਟਰ ਜੀ ਤੋਂ ਪੁੱਛਾਂਗੇ, ਕਿਉਂਕਿ ਇਹਨਾਂ ਦਾ 8-9 ਸਾਲ ਦਾ ਤਜਰਬਾ ਵੀ ਆ ਤੇ ਬਾਕੀ ਇਹ ਵਿਚਰਦੇ ਵੀ ਰਹਿੰਦੇ ਆ। Bakri palan ਜਿਹੜੇ ਵੀਰ ਕਰਦੇ ਆ ਉਹਨਾਂ ਨਾਲ ਇਹਨਾਂ ਦੀ ਜਾਣ ਪਛਾਣ ਆ ਨਾ, ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਹੁੰਦਾ ਉਹ ਇਹ ਫੀਲਡ ਦੇ ਵਿੱਚ ਆਪਦੀ ਜਾਣ ਪਛਾਣ ਰੱਖਦਾ ਗਾ ਤੇ ਤਜਰਬੇ ਵੀ ਇੱਕ ਦੂਜੇ ਦੇ ਸ਼ੇਅਰ ਹੁੰਦੇ ਆ। ਤਾਂ ਉਹੀ ਗੱਲਬਾਤ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਮਾਸਟਰ ਜੀ, ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ।
ਹਾਂਜੀ ਬਾਈ ਜੀ, ਪਹਿਲਾਂ ਤਾਂ Valaiti TV ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਹੁੰਚੇ ਹੋ ਅੱਜ ਮਾਨ ਕਮਰਸ਼ੀਅਲ Goat farm ਤੇ। ਔਰ ਤੁਹਾਡਾ ਜੋ ਸਵਾਲ ਨੇਗੇ ਇਹ ਹੈਗਾ ਸੀਗਾ ਵੀ ਬੱਕਰੀ ਪਾਲਣਾ ਜਿਹੜਾ ਮੇਰੇ ਵੀਰ ਨੇ ਪਾਲਕ ਨੇਗੇ ਉਹ ਕਿਸ ਤਰ੍ਹਾਂ ਕਮਾਈ ਕਰ ਸਕਦੇ ਆ, ਕਿਹੜੇ ਕਿਹੜੇ ਤਰੀਕੇ ਨਾਲ ਤਰੀਕੇ ਨੇਗੇ।
ਕਿਹੜੇ-ਕਿਹੜੇ ਤਰੀਕੇ ਨੇ ਜੀ?
ਉਹਦੇ ਵਿੱਚ ਨੰਬਰ 1 ਜੇ ਆਪਾਂ ਗੱਲ ਕਰੀਏ ਬਾਈ ਜੀ, ਕਿਉਂਕਿ ਇਹਦੇ ਵਿੱਚ ਕਨਸੈਪਟ ਕਈ ਨੇ, ਕਨਸੈਪਟ ਬਹੁਤ ਜ਼ਿਆਦਾ ਨੇ।
ਹੂੰ ਹੂੰ
ਉਹ ਕਨਸੈਪਟ ਕਈ ਨੇਗੇ। ਨੰਬਰ 1 ਵੀ ਜੇਕਰ Bakri palan ਮੇਰੇ ਵੀਰ ਕਰਦੇ ਨੇਗੇ, ਉਹਦੇ ਵਿੱਚ ਮੰਡੀਕਰਨ, ਸਭ ਤੋਂ ਵੱਡੀ ਗੱਲ ਮੰਡੀਕਰਨ ਦੀ ਆ।
ਅੱਛਾ। ਹੂੰ
ਜੇਕਰ ਤੁਸੀਂ ਫਾਰਮ ਪਾ ਲਿਆ ਤੇ ਬੱਚੇ ਪਾਲ ਲਏ, ਤੁਹਾਨੂੰ ਮੰਡੀਕਰਨ ਕਰਨਾ ਨਹੀਂ ਆਉਂਦਾ।
ਹੂੰ ਹੂੰ ਇਹ ਮੰਡੀਕਰਨ ਹੁੰਦਾ ਕੀ ਹੈ ਜੀ?
ਮੰਡੀਕਰਨ ਦਾ ਮਤਲਬ ਹੁੰਦਾ ਤੁਸੀਂ ਜਾਨਵਰ ਨੂੰ ਵੇਚਣਾ, ਵੇਚਣਾ, ਉਹਨੂੰ ਕਿਸ ਰੇਟ 'ਤੇ ਵੇਚਣਾ।
ਵੇਚਣਾ, ਠੀਕ ਆ। ਹੂੰ
ਕਿਉਂਕਿ ਮੰਡੀਕਰਨ ਦੇ ਵਿੱਚੋਂ ਫਰਜ਼ ਕਰੋ ਜਿਵੇਂ ਈਦ ਬਕਰੀਦ ਆਉਂਦੀ ਹੈ, ਜਿਵੇਂ ਜੂਨ ਦੇ ਵਿੱਚ ਆਉਣੀ ਹੈ, ਆਪਾਂ ਨੂੰ ਇਹ ਪਤਾ ਹੋਵੇ ਵੀ ਬਕਰੀਦ 'ਤੇ ਕਿਹੜਾ ਬੱਚਾ ਵਿਕਦਾ ਗਾ।
ਹੂੰ ਹੂੰ
ਹੁਣ ਆਪਾਂ ਨੂੰ ਪਤਾ ਵੀ ਦੋ ਦੰਦ ਵਿਕਦਾ, ਖੀਰਾ ਬੱਚੇ ਦੀ ਸੁੱਖ ਨਹੀਂ ਲੱਗਦੀ, ਆਪਾਂ ਨੂੰ ਇੰਨਾ ਪਤਾ ਗਾ ਨਾ।
ਠੀਕ ਹੈ। ਹੂੰ ਹੂੰ ਹੂੰ
ਜੇ ਫਾਰਮਰ ਨੂੰ ਉਹ ਨਹੀਂ ਪਤਾ ਤਾਂ ਉਹ ਮੰਡੀਕਰਨ ਕਿਵੇਂ ਕਰੇਗਾ?
ਠੀਕ ਹੈ।
ਇਹ ਮੇਨ ਮੰਡੀਕਰਨ ਦਾ ਕੰਮ ਹੈ। ਤੁਹਾਨੂੰ ਮੰਡੀਕਰਨ ਵਾਲੇ ਗਿਆਨ ਹੋਣਾ ਚਾਹੀਦਾ ਵੀ ਜਿਹੜਾ ਸਮਾਂ ਆ ਰਿਹਾ ਅੱਗੇ, ਜਿਵੇਂ ਹੁਣ ਠੰਡ ਦਾ ਸਮਾਂ ਚੱਲ ਰਿਹਾ ਹੈਗਾ, ਅੱਜ ਕੱਲ੍ਹ ਜਿਹੜਾ ਮਤਲਬ ਮੈਰਿਜਾਂ ਹੋ ਰਹੀਆਂ, ਵਿਆਹ ਹੋ ਰਹੇ ਨੇ, ਅੱਜ ਕੱਲ੍ਹ ਜਿਹੜਾ ਮਤਲਬ ਕਟਿੰਗ ਦਾ ਮਾਲ ਹੈਗਾ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਲੱਗਦਾ ਗਾ।
ਹੂੰ
ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਠੰਡ ਦੇ ਵਿੱਚ ਜਿਹੜੇ ਬੱਚੇ ਪਾਲਾਂਗੇ ਉਹ ਅਸੀਂ ਅੱਗੇ ਜਾ ਕੇ ਉਹਨੂੰ ਸੇਲ ਕਰਨ ਦੇ ਵਿੱਚ ਸਾਨੂੰ ਚੰਗਾ ਰੇਟ ਮਿਲੂਗਾ।
ਹੂੰ ਹੂੰ ਠੀਕ ਹੈ।
ਮਾਰਕੀਟ ਹੁੰਦੀ ਹੈ ਅਲੱਗ-ਅਲੱਗ, ਠੀਕ ਆ। ਜੇਕਰ ਆਪਾਂ ਹੁਣ ਬਕਰੀਦ ਦੇ ਵਿੱਚ ਜੂਨ ਦੇ ਵਿੱਚ ਬਕਰੀਦ ਲੱਗਣੀ ਆ, ਉੱਥੇ ਤੁਹਾਡੇ ਖੱਸੀ ਬੱਕਰੇ ਹੋਣਗੇ, ਆਂਡੂ ਬੱਕਰੇ ਹੋਣਗੇ, ਤਾਂ ਤੁਹਾਡੇ ਚੰਗਾ ਤੁਹਾਨੂੰ ਰੇਟ ਮਿਲੂਗਾ। ਜੇ ਅੱਜ ਤੁਹਾਨੂੰ 500 ਮਿਲਦਾ ਗਾ ਕੇਜੀ ਦੇ ਹਿਸਾਬ ਨਾਲ, ਉਦੋਂ 700-800 ਵੀ ਮਿਲ ਸਕਦਾ, ਤਾਂ ਤੁਹਾਡਾ ਚੰਗਾ ਪੈਸਾ ਵੱਟਿਆ ਜਾਂਦਾ।
ਹੂੰ
ਉਹਨੂੰ ਕਹਿੰਦੇ ਮੰਡੀਕਰਨ।
ਉਹਨੂੰ ਕਹਿੰਦੇ ਆ ਮੰਡੀਕਰਨ।
ਮੰਡੀਕਰਨ, ਹਾਂ।
ਇਹ ਆਉਣਾ ਚਾਹੀਦਾ ਬੰਦੇ ਨੂੰ।
ਇਹ ਤੁਹਾਨੂੰ ਮਤਲਬ ਹੁਣ ਇਹ ਆਊਗਾ ਕਿਵੇਂ? ਜੇਕਰ ਤੁਸੀਂ ਮੰਡੀਆਂ ਦੇ ਵਿੱਚ ਵਿਚਰੋਗੇ।
ਠੀਕ ਹੈ।
ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮੰਡੀਆਂ ਲੱਗ ਰਹੀਆਂ ਨੇ, ਠੀਕ ਆ, ਇੰਡੀਆ ਦੀ ਗੱਲ ਕਰੋ ਉੱਥੇ ਲੱਗ ਰਹੀਆਂ ਨੇ।
ਹੂੰ
ਜੇ ਆਪਾਂ ਘਰੋਂ ਬਾਹਰ ਨਿਕਲਾਂਗੇ, ਆਪਾਂ ਵਿਚਰਾਂਗੇ, ਤਾਂ ਹੀ ਮੰਡੀਕਰਨ ਦਾ ਪਤਾ ਲੱਗੂਗਾ ਵੀ ਜਾਨਵਰ ਦਾ ਕਿੰਨਾ ਰੇਟ ਲੱਗ ਰਿਹਾ, ਹੁਣ ਸਹੀ ਰੇਟ ਕੀ ਆ।
ਹੂੰ ਠੀਕ ਆ, ਉਹਨੂੰ ਪਤਾ ਲੱਗ ਜੂ ਸਹੀ ਰੇਟ ਕੀ ਆ।
ਹੁਣ ਕਈ ਵਾਰ ਮੇਰੇ ਵੀਰ ਆਪਾਂ ਦੇਖਦੇ ਹਾਂ ਮੰਡੀਆਂ 'ਤੇ ਆਮ ਹੀ ਚੀਜ਼ ਹੁੰਦੀ ਹੈਗੀ ਉਹ 7-8 ਹਜ਼ਾਰ ਦੀ ਤੇ ਮੰਗੀ ਜਾਂਦੇ ਹੁੰਦੇ ਆ 22-23 ਹਜ਼ਾਰ ਰੁਪਈਆ।
ਹੂੰ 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 ਉਹਨਾਂ ਨੂੰ ਮੰਡੀਕਰਨ ਦਾ ਪਤਾ ਨਹੀਂ।
ਪਤਾ ਨਹੀਂ ਮੰਡੀ ਕਹਿੰਦਾ ਵੀ ਉਹਨਾਂ ਨੂੰ ਇਹ ਨਹੀਂ ਪਤਾ ਰੇਟ, ਕਿਉਂਕਿ ਰੇਟ ਸਮੇਂ ਦੇ ਅਨੁਸਾਰ ਵਾਧੇ ਘੱਟਦੇ ਰਹਿੰਦੇ ਆ।
ਹੂੰ
ਆਪਾਂ ਦੇਖਦੇ ਹੀ ਆ ਅੱਜ ਸਬਜ਼ੀ ਦਾ ਰੇਟ ਕੋਈ ਹੋਰ ਆ, ਅੱਜ ਆਲੂ 350 ਰੁਪਏ ਇਹ ਹੈਗਾ, 350 ਨੂੰ ਆ, ਕੱਲ੍ਹ ਨੂੰ ਉਹ ਮਤਲਬ 1 ਰੁਪਈਆ ਵੀ ਨਹੀਂ ਕੋਈ ਪਸੰਦ ਕਈ ਵਾਰ।
ਠੀਕ ਹੈ। ਹੂੰ ਹੂੰ
ਗੰਢੇ ਕਈ ਵਾਰ ਦੇਖ 70-80 ਰੁਪਏ ਕਿੱਲੋ ਵਗ ਜਾਂਦੇ ਹੁੰਦੇ ਆ।
ਹੂੰ ਹੂੰ
ਉਹੀ ਚੀਜ਼ ਇਹ ਆ, ਮਤਲਬ ਮਾਰਕੀਟ ਦੇ ਵਿੱਚ ਰੇਟ ਵੱਧ ਅਪ ਡਾਊਨ ਰਹਿੰਦਾ ਗਾ, ਠੀਕ ਆ।
ਠੀਕ ਹੈ ਜੀ।
ਤਾਂ ਉਸੇ ਤਰ੍ਹਾਂ ਹੀ ਜੇਕਰ ਮਤਲਬ ਮੇਰੇ ਵੀਰ ਨੂੰ ਸਭ ਤੋਂ ਪਹਿਲਾਂ ਇਹੀ ਆ ਵੀ ਉਹਨੂੰ ਮੰਡੀਕਰਨ ਕਰਨਾ ਆਉਣਾ ਚਾਹੀਦਾ।
ਠੀਕ ਆ, ਉਹ ਤਾਂ ਇਹਦੇ ਵਿੱਚ ਸਫਲ ਹੋ ਸਕਦਾ ਗਾ ਮੰਡੀਕਰਨ।
ਇੱਕ ਤਾਂ ਹੋ ਗਿਆ ਮੰਡੀਕਰਨ।
ਉਦੋਂ ਬਾਅਦ ਦੂਜੀ ਮਤਲਬ ਆ ਜਾਂਦਾ ਹੁੰਦਾ, ਆਪਾਂ ਕਈ ਮੇਰੇ ਵੀਰ ਜਿਵੇਂ ਹੁਣ ਅੰਬਾਲੇ ਮੰਡੀ ਬਹੁਤ ਵੱਡੀ ਲੱਗਦੀ ਹੈ, ਅੰਬਾਲਾ ਤੁਸੀਂ ਦੇਖਿਆ ਹੋਊਗਾ ਜਾ ਕੇ, ਬਹੁਤ ਵੱਡੀ ਤਾਦਾਦ ਦੇ ਵਿੱਚੋਂ ਅਦਰ ਸਟੇਸ਼ਨਾਂ ਦੇ ਵਿੱਚੋਂ ਬੰਦੇ ਆਉਂਦੇ ਆ।
ਹਾਂ।
ਤਾਂ ਪੰਜਾਬ ਦੇ ਵਿੱਚ ਵੀ ਦੋ ਤਿੰਨ ਨਾਮਵਰ ਮੰਡੀਆਂ ਨੇਗੀਆਂ ਜਿਹੜੀ ਕਿ ਵੇਚ ਖਰੀਦ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀਆਂ ਨੇਗੀਆਂ।
ਹੂੰ ਹੂੰ ਹੂੰ
ਫਾਰਮਰ ਜਾਂਦੇ ਨੇ, ਵੇਚਦੇ ਨੇ, ਖਰੀਦਦੇ ਨੇ।
ਹੂੰ
ਉਹਨਾਂ ਮੇਰੇ ਵੀਰਾਂ ਨੂੰ ਮਤਲਬ ਮੰਡੀ ਦੇ ਉੱਪਰ ਬਹੁਤ ਵੱਡੀ ਕਮਾਈ ਹੋ ਰਹੀ ਹੈ।
ਹੂੰ
ਜੇ ਫਰਜ਼ ਕਰੋ 500 ਨਗ ਵਿਕ ਗਿਆ ਤਾਂ ਲੱਖ ਰੁਪਈਏ ਦੀ ਘੱਟੋ ਘੱਟ ਕਮਾਈ ਹੋ ਰਹੀ ਹੈ। ਠੀਕ ਆ, ਹੁਣ ਮਹੀਨੇ ਚਾਰ ਚਾਰ ਪੰਜ ਪੰਜ ਮੰਡੀਆਂ ਲੱਗਦੀਆਂ ਨੇ ਤਾਂ 4 ਤੋਂ 5 ਲੱਖ ਰੁਪਈਆ ਕਮਾਈ ਉਹਨਾਂ ਨੂੰ ਮੰਡੀ ਦੇ ਰਹੀ ਹੈ।
ਹੂੰ ਹੂੰ।
ਤਾਂ ਬਹੁਤ ਵੱਡਾ ਪਲੇਟਫਾਰਮ ਆ ਇਹ, ਠੀਕ ਆ।
ਵੀ ਮੰਡੀਆਂ 'ਚੋਂ ਖਰੀਦ ਕੇ ਮੰਡੀਆਂ 'ਚ ਹੀ ਵੇਚਣਾ।
ਨਹੀਂ, ਉਹ ਮੰਡੀਆਂ ਦੀ ਕਮਾਈ ਹੈ ਇੱਕ ਉਹਨਾਂ ਦੀ ਇੱਕ ਮਤਲਬ ਫੀਸ ਨਿਰਧਾਰਤ ਹੁੰਦੀ ਆ, ਫੀਸ ਨਿਰਧਾਰਤ ਹੁੰਦੀ ਆ, ਉਹਦੇ ਜ਼ਰੀਏ ਉਹ ਜਿਹੜੀ ਫੀਸ ਆ ਗਈ ਆਪਾਂ ਦਿੰਨੇ ਆ, ਠੀਕ ਆ, ਤੇ ਉਹਦੇ ਵਿੱਚ ਉਹਨਾਂ ਨੂੰ ਮਤਲਬ ਕਮਾਈ ਹੁੰਦੀ ਆ, ਉਹਨੂੰ ਮੰਡੀ 'ਚੋਂ ਕਮਾਈ ਹੋ ਰਹੀ ਆ, ਉਹ ਮੰਡੀ 'ਚੋਂ ਕਮਾਈ ਹੁੰਦੀ ਆ।
ਅੱਛਾ। ਹੂੰ। ਅੱਛਾ ਅੱਛਾ, ਮੰਡੀ 'ਚੋਂ ਕਮਾਈ।
ਮੇਰੇ ਵੀ ਕਾਫੀ ਮੰਡੀਆਂ ਲਾ ਰਹੇ ਆ, ਤੁਹਾਨੂੰ ਪਤਾ ਹੀ ਹੈਗਾ ਨਾ ਵੀ ਮੰਡੀਆਂ 'ਚੋਂ ਜਿਹੜੀ ਮਤਲਬ ਪਰਚੀ 100-200 ਰੁਪਏ ਲੱਗਦੀ ਆ, ਉਹਦੇ ਨਾਲ ਤੇ ਉਹਨੂੰ ਕਮਾਈ ਹੋ ਕੇ ਲੱਖਾਂ ਦੇ ਵਿੱਚ ਹੋ ਜਾਂਦੀ ਆ, ਲੱਖ ਲੱਖ ਲਾ ਲਓ, 1.5 ਲੱਖ ਰੁਪਏ ਜਿੰਨੀ ਉਹਦੀ।
ਅੱਛਾ, ਠੀਕ ਆ।
ਕਈ ਹੁਣ 50 ਨਗ ਵਿਕਦੇ ਆ ਤਾਂ ਮੰਨ ਕੇ ਉਹ 10,000 ਰੁਪਏ ਬਣਿਆ।
ਠੀਕ ਆ, ਇਹ ਇਕੱਲੀ ਤੁਸੀਂ ਉਹ ਕਹਿ ਰਹੇ ਹੋ ਵੀ ਮੰਡੀ ਲਾ ਕੇ ਕਮਾਈ ਕਰਨੀ।
ਮੰਡੀ ਲਾ ਕੇ ਕਮਾਈ ਕਰਨੀ, ਇਹ ਇੱਕ ਅਲੱਗ ਕਨਸੈਪਟ ਆ। ਇਹ ਬੱਕਰੀ ਪਾਲਣ ਦੇ ਨਾਲੋਂ ਅਲੱਗ ਕਨਸੈਪਟ ਆ, ਕਿਉਂਕਿ ਬੱਕਰੀ ਪਾਲਣੀ ਹੋਰ ਚੀਜ਼ ਆ, ਜੁੜਿਆ ਬੱਕਰੀ ਨਾਲ ਹੀ ਹੈ।
ਠੀਕ ਆ, ਇਹ ਅਲੱਗ। ਹਾਂ, ਜੁੜਿਆ ਬੱਕਰੀ ਦੇ ਨਾਲ ਆ।
ਕਹਿੰਦਾ ਕਿ ਬੱਕਰੀ ਪਾਲਣੀ ਹੋਰ ਚੀਜ਼ ਆ ਤੇ ਮੰਡੀਕਰਨ ਹੋਰ ਚੀਜ਼ ਆ।
<laughs>
ਮੰਡੀ ਤੇ ਵੇਚ ਖਰੀਦ ਕਰਕੇ ਪੈਸੇ ਕਮਾਈ ਹੋਣੀ ਆ, ਉਹ ਅਲੱਗ ਚੀਜ਼ ਆ।
ਠੀਕ ਹੈ। ਹੂੰ।
ਇਹ ਅਲੱਗ ਕਨਸੈਪਟ ਹੈ ਇਹ ਤੋਂ ਬਾਅਦ, ਠੀਕ ਆ।
ਠੀਕ ਹੈ ਜੀ।
ਤਾਂ ਉਹ ਵੀਰ ਮੇਰੇ ਵਧੀਆ ਮਤਲਬ ਉਪਰਾਲਾ ਗਾ ਉਹਨਾਂ ਦਾ, ਤੇ ਜਿਹੜੇ ਕਿ ਇਸ ਤਰ੍ਹਾਂ ਵੀ ਉਹ ਕਮਾਈ ਦਾ ਸਾਧਨ ਬਣਾਇਆ ਹੋਇਆ ਇੱਕ ਉਹਨਾਂ ਨੇ ਵੀ ਅਸੀਂ ਉੱਥੇ ਜਾ ਕੇ ਬੱਕਰੀਆਂ ਵੇਚਦੇ ਹਾਂ, ਕੁਝ ਖਰੀਦਦੇ ਆ, ਤਾਂ ਉਹਨੂੰ ਲੱਖਾਂ ਦੇ ਵਿੱਚ ਜਿਹੜੀ ਕਮਾਈ ਹੈਗੀ ਵਧੀਆ ਮੰਡੀ ਤੋਂ ਹੋ ਰਹੀ ਆ। ਤਾਂ ਬਹੁਤ ਵਧੀਆ ਪਲੇਟਫਾਰਮ ਆ ਇਹ, ਠੀਕ ਆ।
ਠੀਕ ਹੈ ਜੀ। ਹੂੰ।
ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਮਤਲਬ ਕਨਸੈਪਟ ਆ ਜਾਂਦਾ ਗਾ, ਉਸ ਤੋਂ ਬਾਅਦ ਉਹ ਅਗਲਾ ਕਨਸੈਪਟ ਹੈ ਟ੍ਰੇਡਿੰਗ।
ਟ੍ਰੇਡਿੰਗ।
ਟ੍ਰੇਡਿੰਗ ਵਪਾਰ, ਇਹ ਵੀ ਬਹੁਤ ਜ਼ਰੂਰੀ ਆ।
ਵਪਾਰ। ਹੂੰ
ਜੇਕਰ ਵਿਅਕਤੀ ਫਾਰਮ ਦੇ ਨਾਲ ਨਾਲ ਟ੍ਰੇਡਿੰਗ ਕਰਨੀ ਜਾਣਦਾ ਗਾ ਤਾਂ ਉਹਦੇ ਵਿੱਚੋਂ ਵੀ ਲੱਖਾਂ ਦੀ ਕਮਾਈ ਉਹ ਕਰ ਸਕਦਾ, ਠੀਕ ਆ।
ਹੂੰ ਹੂੰ
ਕਿਸੇ ਵਿੱਚ ਹੁਨਰ ਹੋਣਾ ਚਾਹੀਦਾ।
ਹੂੰ। ਵਿੱਚ ਬੱਕਰੀਆਂ ਬੰਦੇ ਰੱਖਦੇ ਨਹੀਂ, ਪਰ ਉਹ ਖਰੀਦ ਵੇਚ ਕਰਦੇ ਆ, ਉਹ ਕਮਾਈ ਕਰ ਰਹੇ ਆ।
ਹਾਂ, ਬਹੁਤ ਵਧੀਆ ਕਮਾਈ। ਹਾਂ, ਕਈ ਵਾਰ ਮੇਰੇ ਵੀਰ ਬੱਕਰੀਆਂ ਉਹਨਾਂ ਕੋਲ ਨਹੀਂ ਹੁੰਦੀਆਂ, ਪਰ ਉਹ ਟ੍ਰੇਡਿੰਗ ਕਰਦੇ ਨੇ, ਟ੍ਰੇਡਿੰਗ ਕਰਕੇ ਉਹ ਚੰਗੀ ਕਮਾਈ ਕਰਦੇ ਨੇ, ਕਈ ਟ੍ਰੇਡਿੰਗ ਕਰਦੇ ਨੇ, ਤਾਂ ਉਹਨਾਂ ਵਿੱਚ ਵੀ ਬਹੁਤ ਚੰਗੀ ਕਮਾਈ ਆ।
ਹੂੰ। ਕੱਲੀ ਟ੍ਰੇਡਿੰਗ ਤੀ ਚੰਗੀ ਕਮਾਈ ਕਰਦੇ ਆ।
ਉਹਨਾਂ ਦੀ ਮਿਹਨਤ ਆ, ਉਹ ਕੋਈ ਵੀ ਮਿਹਨਤ ਆ, ਪੂਰਾ ਮੰਡੀਕਰਨ ਆਉਂਦਾ ਉਹਨਾਂ ਨੂੰ, ਕਿਉਂਕਿ ਜਦੋਂ ਉਹ ਮੰਡੀਆਂ 'ਤੇ ਜਾਂਦੇ ਨੇ, ਉਹ ਅਸਲੀ ਮੰਡੀਕਰਨ ਟ੍ਰੇਡਿੰਗ ਦੇ ਨਾਲ ਹੀ ਆਊਗਾ, ਠੀਕ ਹੈ।
ਹੂੰ ਹੂੰ। ਉਹਨਾਂ ਨੂੰ ਮੰਡੀਕਰਨ ਪੂਰਾ ਆਉਂਦਾ। ਹੂੰ ਹੂੰ
ਜਦੋਂ ਮੰਡੀਕਰਨ 'ਤੇ ਆਪਾਂ ਟ੍ਰੇਡਿੰਗ ਕਰਾਂਗੇ, ਜਾਨਵਰ ਕਿਸੇ ਨੂੰ ਲੈ ਕੇ ਦੇਵਾਂਗੇ। ਹੁਣ ਟ੍ਰੇਡਿੰਗ ਦਾ ਮਤਲਬ ਕੀ ਆ? ਇੱਕ ਮੰਡੀ ਤੋਂ ਜਾਨਵਰ ਖਰੀਦ ਲਏ, ਕਿਸੇ ਪਿੰਡਾਂ 'ਚੋਂ ਖਰੀਦ ਲਏ, ਕਿਸੇ ਫਾਰਮ 'ਚੋਂ ਖਰੀਦ ਲਏ, ਉਹਨਾਂ ਨੇ ਅੱਗੇ ਉਹ ਫਾਰਮ 'ਚੋਂ ਗਾਹਾਂ ਉਹਨਾਂ ਨੇ ਅੱਗੇ ਟ੍ਰੇਡਿੰਗ ਕਰਕੇ ਅੱਗੇ ਉਹਨੂੰ ਵੇਚਣਾ, ਅੱਗੇ ਵੇਚਣਾ, ਉਹਨੂੰ ਕਹਿੰਦੇ ਟ੍ਰੇਡਿੰਗ।
ਹੂੰ ਹੂੰ।
ਤਾਂ ਉਹਨਾਂ ਦੇ ਵਿੱਚੋਂ ਵੀ ਮੇਰੇ ਵੀਰ ਕਾਫੀ ਚੰਗੀ ਕਮਾਈ ਕਰ ਰਹੇ ਨੇਗੇ।
ਟ੍ਰੇਡਿੰਗ। ਇਹ ਵੀ ਇੱਕ ਕਮਾਈ ਦਾ ਤਰੀਕਾ।
ਤਾਂ ਕਮਾਈ ਦਾ ਜੇਕਰ ਉਹ ਫਾਰਮ ਦੇ ਨਾਲ ਟ੍ਰੇਡਿੰਗ ਵੀ ਕਰ ਸਕਦੇ ਆ।
ਹੂੰ
ਕਈ ਮੇਰੇ ਵੀਰ ਇਕੱਲਾ ਫਾਰਮ ਕਰਦੇ ਆ, ਉਹ ਟ੍ਰੇਡਿੰਗ ਨਹੀਂ ਕਰਦੇ। ਤਾਂ ਇਹ ਤੀਜਾ ਨੰਬਰ 'ਤੇ ਕਨਸੈਪਟ ਦੀ ਆਪਾਂ ਗੱਲ ਕਰੀਏ, ਟ੍ਰੇਡਿੰਗ ਇੱਕ ਅਲੱਗ ਵਿਸ਼ਾ ਗਾ ਜਿਹਦੇ ਨਾਲ ਚੰਗੀ ਤੁਸੀਂ ਮੋਟੀ ਕਮਾਈ ਨੌਜਵਾਨ ਕਰ ਸਕਦੇ ਆ, ਠੀਕ ਆ।
ਹੂੰ।
ਉਸ ਤੋਂ ਬਾਅਦ ਅੱਗੇ ਆ ਜਾਂਦਾ ਹੁੰਦਾ ਗਾ ਬੱਕਰੀ ਪਾਲਣ।
Bakri palan.
ਹਾਂ, ਹੁਣ ਬੱਕਰੀ ਪਾਲਣ ਤਾਂ ਹਰੇਕ ਕਿੱਤੇ ਨਾਲ ਜੁੜਦਾ।
ਹੂੰ
ਮੰਡੀ ਲਾ ਰਿਹਾ ਬੰਦਾ, ਉਹ ਵੀ ਕਹੂਗਾ ਮੈਂ ਬੱਕਰੀ ਪਾਲਣ ਕਰਦਾ ਜੀ, ਠੀਕ ਆ।
ਹੂੰ
ਤੇ ਟ੍ਰੇਡਿੰਗ ਕਰ ਰਿਹਾ, ਉਹ ਵੀ ਬੱਕਰੀ ਪਾਲਣ ਕਰਦਾ ਜੀ, ਠੀਕ ਆ। ਤੇ ਉਦੋਂ ਬਾਅਦ ਜੇਕਰ ਕੋਈ ਮੰਡੀ ਮਤਲਬ ਮੰਡੀ ਬੱਕਰੀਆਂ ਪਾਲਦਾ, ਮੰਡੀਕਰਨ ਕਰ ਰਿਹਾ, ਉਹ ਤਾਂ ਬੱਕਰੀਆਂ ਪਾਲ ਹੀ ਰਿਹਾ ਹੈਗਾ।
ਹੂੰ।
ਤਾਂ ਇਸ ਕਰਕੇ ਬੱਕਰੀ ਪਾਲਣ ਕਿੱਤਾ ਇੱਕ ਅਲੱਗ ਕਨਸੈਪਟ ਆ।
ਠੀਕ ਆ। ਤੇ ਇਹਦੇ ਵਿੱਚ ਬੱਕਰੀ ਪਾਲਣ ਦੇ ਵਿੱਚ ਉਹਨੂੰ ਬੱਕਰੀ ਪਾਲਣ ਦਾ ਮਕਸਦ ਇਹ ਹੁੰਦਾ, ਇੱਕ ਵਿਅਕਤੀ ਬੱਕਰੀ ਨੂੰ ਲੈ ਕੇ ਪਾਲੂਗਾ, ਪਾਲੂਗਾ 5 ਮਹੀਨੇ ਉਹਦੇ ਪੇਟ ਦੇ ਵਿੱਚ ਬੱਚਾ ਪਾਲੂਗਾ, 5 ਮਹੀਨੇ ਉਹਦਾ ਪੇਟ ਦੇ ਵਿੱਚ ਬੱਚਾ ਪਾਲੂਗਾ, ਫਿਰ ਉਸ ਬੱਚੇ ਨੂੰ 3 ਮਹੀਨੇ ਦੁੱਧ ਪਿਆ ਕੇ ਤਿਆਰ ਕਰੂਗਾ, ਤਾਂ 8 ਮਹੀਨੇ ਦਾ ਸਮਾਂ ਹੋ ਗਿਆ, ਫੇਰ ਜਾ ਕੇ ਉਹਨੂੰ ਵੇਚੂਗਾ।
ਹੂੰ ਹੂੰ ਹੂੰ। ਫੇਰ ਉਹਨੂੰ ਵੇਚੂ।
ਅਸਲੀ ਬੱਕਰੀ ਪਾਲਕ ਉਹ ਆ।
ਹੂੰ
ਕਿਸੇ ਮੇਰੇ ਵੀਰ ਨੂੰ ਡੈਫੀਨੇਸ਼ਨ ਹੀ ਨਹੀਂ ਪਤਾ ਬੱਕਰੀ ਪਾਲਣ ਦੀ, ਪਰਿਭਾਸ਼ਾ ਨਹੀਂ ਪਤਾ ਕਿਸੇ ਨੂੰ ਵੀ ਹਰੇਕ ਬੱਕਰੀ, ਮਤਲਬ ਹਰੇਕ ਬੰਦੇ ਨੂੰ ਹੀ ਬੱਕਰੀ ਪਾਲਕ ਦਾ ਨਾਂ ਦਿੱਤਾ ਪਿਆ ਪੰਜਾਬ ਦੇ ਵਿੱਚ ਵੀ ਬੱਕਰੀ ਪਾਲਦਾ ਹੀ ਬੱਕਰੀ ਪਾਲਦਾ।
ਹੂੰ। ਇਹ ਅਸਲੀ ਪਰਿਭਾਸ਼ਾ। ਹੂੰ
ਤੁਸੀਂ ਦੱਸੋ, ਮੇਰਾ ਜਿਹੜਾ ਬੰਦਾ ਇਹ ਕੋਲੇ ਬੱਕਰੀ ਅੱਜ ਲੈ ਕੇ ਲਿਆ ਕੇ ਖੜਾਤੀ, ਉਹ ਬੱਕਰੀ ਪਾਲਕ ਨਹੀਂ ਹੈ।
ਹੂੰ ਹੂੰ
ਬੱਕਰੀ ਪਾਲਣ ਦਾ ਅਸਲੀ ਮਕਸਦ ਕੀ ਆ? ਤੁਹਾਡੇ ਕੋਲੇ ਉਹ ਬੱਕਰੀ ਕਿੰਨੇ ਸਾਲਾਂ ਤੋਂ ਫਾਰਮ ਦੇ ਵਿੱਚ ਖੜੀ ਹੈ, ਉਹ ਅਸਲੀ ਬੱਕਰੀ ਪਾਲਕ।
ਹੂੰ। ਜਿਹੜੇ ਟ੍ਰੇਡਿੰਗ ਕਰਦੇ ਆ ਜਾਂ ਹੋਰ, ਉਹਨਾਂ ਨੂੰ ਬੱਕਰੀ ਪਾਲਕ ਨਹੀਂ ਕਹਿ ਰਹੇ ਮੰਡੀ ਹੈ ਨਾ, ਟ੍ਰੇਡਰ ਨੇ।
ਉਹਨਾਂ ਨੂੰ ਬੱਕਰੀ ਪਾਲਕ ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ, ਉਹ ਟ੍ਰੇਡਰ ਨੇ, ਉਹ ਟ੍ਰੇਡਰ ਕਰਦੇ ਆ।
ਹੂੰ
ਬੱਕਰੀ ਪਾਲਣ ਦਾ ਮਕਸਦ ਹੁੰਦਾਗਾ ਵੀ ਤੁਸੀਂ ਹੁਣ ਮੇਰੇ ਵੀਰ ਆਜੜੀ ਨੇ, ਆਜੜੀ ਮੇਰੇ ਵੀਰ ਬਾਹਰੋਂ ਬੱਕਰੀਆਂ ਚਾਰ ਕੇ ਲਿਆਉਂਦੇ ਨੇ, ਫਾਰਮ 'ਚ ਲਿਆ ਕੇ ਆਪਦੇ ਖੜਾਉਂਦੇ ਨੇ।
ਹੂੰ ਹੂੰ।
ਅਸਲੀ ਸਿਹਰਾ ਉਹਨਾਂ ਨੂੰ ਜਾਂਦਾ, ਅਸਲੀ ਬੱਕਰੀ ਪਾਲਕ ਉਹ ਨੇ, ਕਿਉਂਕਿ ਉਹਨਾਂ ਦੀਆਂ ਸਦੀਆਂ ਲੰਘ ਗਈਆਂ, ਸਦੀਆਂ ਲੰਘ ਗਈਆਂ ਉਹਨਾਂ ਦੀਆਂ, ਮਤਲਬ ਦਾਦੇ ਪਿੱਛੇ ਦਾਦੇ ਵੀ ਕਰਦੇ ਸੀ, ਗਾਹਾਂ ਮੁੰਡੇ ਵੀ ਕਰੀ ਜਾਂਦੇ ਆ, ਗਾਹਾਂ ਪੋਤੇ ਵੀ ਕਰਨ ਲੱਗ ਗਏ।
ਉਹ ਅਸਲੀ ਬੱਕਰੀ ਪਾਲਣ। ਹੂੰ ਹੂੰ
ਉਹਨਾਂ ਨੂੰ ਕਹਿੰਦੇ ਆ, ਮਤਲਬ ਆਪਾਂ ਆਜੜੀ ਦਾ ਸ਼ਬਦ ਵਰਤਦੇ, ਆਜੜੀ ਦਾ, ਵੀ ਬਾਹਰ ਚਾਰਦੇ ਆ, ਚਰਾਂਦਾਂ ਤੋਂ ਲਿਆ ਕੇ ਅੰਦਰ ਰੱਖਦੇ ਆ, ਉਹ ਕੀ ਨੇ?
ਹੂੰ।
ਬੱਕਰੀ ਪਾਲਕ ਨੇ,
ਅਸਲੀ ਬੱਕਰੀ ਪਾਲਣ ਆਜੜੀ ਨੇ।
ਆਜੜੀ ਆ, ਕਿਉਂਕਿ ਉਹਨਾਂ ਦੀਆਂ ਸਦੀਆਂ ਲੰਘ ਗਈਆਂ, ਉਹਨੂੰ ਸਾਰਾ ਪਤਾ ਵੀ ਆ। ਤੇ ਉਹ ਮਤਲਬ ਕਿਉਂ ਉਹਨੂੰ ਕਹਿੰਦੇ, ਉਹਨਾਂ ਨੇ ਕੋਈ ਬੱਕਰੀ ਬਾਹਰੋਂ ਲਿਆ ਕੇ ਨਹੀਂ ਵੇਚਣੀ, ਉਹਨਾਂ ਦੀ ਫਾਰਮ ਦੀ ਬੱਕਰੀ ਹੈ, ਤਿਆਰ ਕਰਦੇ ਨੇ, ਫਿਰ ਉਹ ਬੱਚੇ ਤਿਆਰ ਕਰਦੇ, ਉਹ ਦੁੱਧ ਵੀ ਵੇਚਦੇ ਨੇ, ਦੁੱਧ ਵੀ ਵੇਚਦੇ ਨੇ।
ਹਾਂ, ਉਹ ਤਿਆਰ ਕਰਨਗੇ ਪੱਠਾਂ, ਵੇਚਦੇ ਆ। ਹੂੰ
ਇਸ ਕਰਕੇ ਸਿਹਰਾ ਉਹਨਾਂ ਨੂੰ ਜ਼ਿਆਦਾ ਜਾਂਦਾ, ਆਜੜੀ ਵੀਰਾਂ ਨੂੰ, ਜਿਨ੍ਹਾਂ ਕੋਲੇ 40 ਬੱਕਰੀਆਂ ਕਹਿ ਲਓ, 50 ਬੱਕਰੀਆਂ ਕਹਿ ਲਓ, ਉਹ ਅਸਲੀ ਬੱਕਰੀ ਪਾਲਕ ਕਹਾਉਣ ਦੇ ਹੱਕਦਾਰ ਨੇ।
ਹੂੰ
ਠੀਕ ਆ। ਉਸ ਤੋਂ ਬਾਅਦ ਅਗਲਾ ਕਨਸੈਪਟ ਕੀ ਆ? ਅਗਲਾ ਕਨਸੈਪਟ ਆ ਜਾਂਦਾ ਬਰੀਡਰ, ਜਿਹਨੂੰ ਆਪਾਂ ਪੰਜਾਬ ਦੇ ਵਿੱਚ ਬਰੀਡਰ ਦੀ ਗੱਲ ਕਰਦੇ ਹਾਂ।
ਹੂੰ ਹੂੰ
ਜਿਵੇਂ ਹੁਣ ਤੁਸੀਂ ਪਿੱਛੇ ਜੇ PDFA ਮੇਲਾ ਹੋਇਆਗਾ, ਤੁਸੀਂ ਉਹਦੀ ਗੱਲ ਕਰ ਲਓ, ਉੱਥੇ ਮੇਰੇ ਵੀਰ ਬਹੁਤ ਚੰਗੇ ਬਰੀਡਰ ਆਏ ਸੀਗੇ।
ਹੂੰ ਹੂੰ
ਮੱਝਾਂ ਗਾਵਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਇਵੇਂ ਜ਼ਿਕਰੀ ਹੀ ਜੇ ਮੱਝਾਂ ਗਾਵਾਂ ਦੀ ਗੱਲ ਕਰੀਏ, ਪਵਿੱਤਰ ਜੀ ਨੇ, ਪਤਾ ਨਹੀਂ ਕਿਹੜੇ ਪਿੰਡਾਂ ਦੇ ਮੁੰਡੇ ਦਾ, ਪਵਿੱਤਰ ਜੀ ਨੇ ਹੁਣ 27-28 ਕਿੱਲੋ ਮੱਝ ਦਾ ਦੁੱਧ ਚੋਇਆ ਉਹਨਾਂ ਨੇ, 27-28 ਕਿੱਲੋ।
ਹੂੰ ਹੂੰ
ਤਾਂ ਉਹਨਾਂ ਨੂੰ ਮਤਲਬ ਜੇ ਆਪਾਂ ਗੱਲ ਕਰੀਏ ਪੰਜਾਬ ਦਾ ਟੌਪ ਬਰੀਡਰ ਮੰਨਿਆ ਜਾਂਦਾ ਗਾ ਮੱਝਾਂ ਦੇ ਵਿੱਚ।
ਹੂੰ। ਮੱਝਾਂ 'ਚ।
ਤਾਂ ਇਵੇਂ ਜ਼ਿਕਰੀ ਜੇਕਰ ਬੱਕਰੀ ਪਾਲਣ ਦੀ ਗੱਲ ਕਰੀਏ, ਇਹਦੇ ਵਿੱਚ ਵੀ ਬਰੀਡਰ ਬਹੁਤ ਨੇ।
ਹੂੰ
ਬਰੀਡਿੰਗ ਦਾ ਮਤਲਬ ਹੈਗਾ ਤੁਹਾਡੇ ਕੋਲੇ ਪ੍ਰੋਪਰ ਰਿਕਾਰਡ ਮੇਨਟੇਨ ਹੋਣਾ,
ਹੂੰ।
ਤੁਹਾਡੇ ਕੋਲੇ ਪ੍ਰੋਪਰ ਰਿਕਾਰਡ। ਮੈਂ ਜੇਕਰ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਕੋਈ ਵੀ ਤੁਸੀਂ ਬਰੀਡਰ ਨੂੰ ਲਿਆਓ, ਠੀਕ ਹੈ, ਜੇ ਕਿਸੇ ਤੋਂ 4 ਤੋਂ ਅੱਜ 5 ਸਾਲ ਦਾ ਆਪਾਂ ਲਿਖਤੀ ਰਿਕਾਰਡ ਮੰਗ ਲਈਏ, ਬਹੁਤ ਘੱਟ ਚਾਂਸ ਨੇ। ਜੇ ਆਪਾਂ 4 ਤੋਂ ਲੈ ਕੇ 6 ਸਾਲਾਂ ਦੇ ਵਿੱਚ ਰਿਕਾਰਡ ਮੰਗ ਲਈਏ ਵੀ 4 ਤੋਂ 6 ਸਾਲਾਂ ਦਾ ਰਿਕਾਰਡ ਦੇ ਦਿਓ, ਫਾਦਰ ਕੌਣ ਸੀ, ਮਦਰ ਕੌਣ ਸੀ, ਤਾਂ ਬਹੁਤ ਘੱਟ ਚਾਂਸ ਨੇ, ਕਿਸੇ ਕੋਲੇ ਨਹੀਂ ਹੈਗਾ, ਬਹੁਤ ਘੱਟ ਚਾਂਸ ਨੇ ਮਨ ਘੜਤ ਤਰੀਕਿਆਂ ਦੇ ਨਾਲ।
ਉਹ ਹੈ ਨਹੀਂ ਕਿਸੇ ਲਵੇ। ਹੂੰ
ਜੀ ਉਹ ਬੱਚਾ ਜੀ ਉਹਦਾ ਸੀ, ਉਹਦੀ ਮਾਂ ਸੀ, ਉਹ ਸੀ, ਇਹਦੇ ਨਾਲ, ਕਿਉਂਕਿ ਰਿਕਾਰਡ ਤੋਂ ਬਿਨਾਂ ਆਪਾਂ ਪੱਕਾ ਨਹੀਂ ਕਹਿ ਸਕਦੇ।
ਹੂੰ ਹੂੰ
ਕਿਉਂਕਿ ਜੇਕਰ ਤੁਸੀਂ ਗੱਲ ਕਰੋ ਘੋੜਿਆਂ ਦੀ ਗੱਲ ਕਰੀਏ ਆਪਾਂ, ਘੋੜਿਆਂ ਦੇ ਵਿੱਚ DNA test ਕਰਵਾਇਆ ਜਾਂਦਾ ਵੀ ਕੀ ਇਹ ਬਲੱਡ ਲਾਈਨ ਸਹੀ ਦਾ ਬੱਚਾ, ਤਾਂ ਪਤਾ ਨਹੀਂ 17-18 ਹਜ਼ਾਰ ਰੁਪਏ ਦਾ ਟੈਸਟ ਦਾ ਇਕੱਲਾ।
ਹੂੰ ਹੂੰ ਹੂੰ।
17-18 ਹਜ਼ਾਰ ਰੁਪਏ ਫੀਸ ਆ ਉਹਦੀ ਇਕੱਲੀ DNA test ਕਰਾਉਣ ਦੀ, ਤਾਂ ਕਿ ਪੱਕਾ ਪਤਾ ਲੱਗ ਜਾਵੇ ਵੀ ਇਹ ਉਸੇ ਬਲੱਡ ਲਾਈਨ ਦਾ।
ਠੀਕ ਹੈ। ਹੂੰ
ਤਾਂ ਜੇਕਰ ਬੱਕਰੀ ਪਾਲਣ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਗੱਲਾਂ ਹੋਣਗੀਆਂ, ਫੇਰ ਜਾ ਕੇ ਜਿਹੜੇ ਬਰੀਡਰ ਨੇ ਉਹ ਚੰਗੀ ਨਸਲ ਸੁਧਾਰ ਹੋਊਗਾ, ਚੰਗੀਆਂ ਬੱਕਰੀਆਂ ਆਉਣਗੀਆਂ, ਚੰਗੇ ਬਰੀਡਰ ਤਿਆਰ ਹੋਣਗੇ। ਤਾਂ ਇਸ ਕਰਕੇ ਜਿਹੜੀ ਅੱਜ ਹਾਲ ਤੱਕ ਬਰੀਡਿੰਗ ਹੋ ਰਹੀ ਆ, ਉਹ ਮਨ ਘੜਤ ਤਰੀਕਿਆਂ ਦੇ ਨਾਲ ਹੋ ਰਹੀ ਆ ਪੰਜਾਬ ਦੇ ਵਿੱਚ, ਸਹੀ ਬਰੀਡਿੰਗ ਨਹੀਂ ਹੋ ਰਹੀ।
ਹੂੰ
ਸਹੀ ਬਰੀਡ ਤਾਂ ਹੋਊਗੀ ਜੇਕਰ ਤੁਹਾਡੇ ਕੋਲੇ ਪ੍ਰੋਪਰ ਰਿਕਾਰਡ ਮੇਨਟੇਨ ਹੋਊਗਾ, ਤੁਹਾਡੇ ਕੋਲੇ ਬਲੱਡ ਲਾਈਨ ਦਾ ਪ੍ਰੋਪਰ ਰਿਕਾਰਡ ਆ, ਤੁਹਾਡੇ ਕੋਲੇ ਲਿਖਤ ਆ ਤੁਹਾਡੇ ਕੋਲੇ, ਫੇਰ ਹੀ ਤੁਹਾਡੀ ਜਿਹੜੀ ਉਹ ਚੀਜ਼ ਨੂੰ ਮੰਨਿਆ ਜਾਊਗਾ।
ਠੀਕ ਹੈ। ਹੂੰ ਹੂੰ
ਤਾਂ ਇਸ ਕਰਕੇ ਜਿਹੜੇ ਮੇਰੇ ਵੀਰ ਹੁਣ ਕੰਮ ਕਰਨਾ ਚਾਹੁੰਦੇ ਆ, ਮੈਂ ਇਹ ਕਹਿਣਾ ਵੀ ਜੇ ਕੰਮ ਕਰਨਾ ਪ੍ਰੋਪਰ ਰਿਕਾਰਡ ਮੇਨਟੇਨ ਕਰਕੇ ਕਰੋ, ਤਾਂ ਕਿ ਤੁਸੀਂ ਬਲੱਡ ਲਾਈਨ 'ਤੇ ਕੰਮ ਕਰ ਸਕੋ, ਚੰਗੇ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਦੇ ਵਿੱਚ ਪੰਜਾਬ ਦੇ ਬਰੀਡਰ ਬਣ ਸਕੋ।
ਹੂੰ ਹੂੰ
ਠੀਕ ਆ, ਇਹ ਜਿਹੜਾ ਮਤਲਬ ਹੈਗਾ ਗਾ, ਇਹ ਮਤਲਬ ਬਰੀਡਿੰਗ ਦਾ ਮਤਲਬ ਇੱਕ ਯੂਨਿਟ ਲਾ ਸਕਦੇ ਨੇ ਔਰ ਉਹਦੇ ਉੱਤੇ ਕੰਮ ਕਰ ਸਕਦੇ ਨੇ। ਔਰ ਤੁਹਾਡੇ ਜਿਹੜੀ ਤੁਹਾਡੀ ਬੱਚਿਆਂ ਦੀ ਗਿਣਤੀ ਆ ਜਾਂ ਬੱਚਿਆਂ ਦੀ ਸੇਲ ਪਰਚੇਜ ਆ, ਦੂਜਿਆਂ ਦੇ ਨਾਲੋਂ ਤੁਹਾਨੂੰ 4 ਰੁਪਏ ਅਲੱਗ ਵੱਧ ਮਿਲਣਗੇ, ਕਿਉਂਕਿ ਇਹਦੇ ਵਿੱਚ ਇਨਬਰੀਡਿੰਗ ਨਹੀਂ ਹੁੰਦੀ।
ਹੂੰ
ਜਿਹੜੀ ਬਰੀਡਰ ਦੇ ਵਿੱਚ ਬਰੀਡਿੰਗ ਦਾ ਕੰਮ ਹੁੰਦਾ ਗਾ, ਇਹਦੇ ਵਿੱਚ ਆਪਾਂ ਇਨਬਰੀਡਿੰਗ ਨਹੀਂ ਕਰਾਉਂਦੇ। ਮਤਲਬ ਇਨਬਰੀਡਿੰਗ ਦਾ ਮਤਲਬ ਵੀ ਬਲੱਡ ਲਾਈਨ ਦੇ ਵਿੱਚ ਆਪਾਂ ਰਿਲੇਸ਼ਨ ਨਹੀਂ ਕਰਾਉਂਦੇ।
ਇਹ 'ਚੋਂ ਵੀ ਕਮਾਈ ਕਰ ਸਕਦਾ ਨਾ।
ਇਹ 'ਚੋਂ ਵੀ ਕਮਾਈ ਕਰ ਸਕਦੇ ਆ, ਕਿਉਂਕਿ ਉਹ ਤੁਹਾਡੇ ਕੋਲੇ ਇੱਕ ਅਲੱਗ ਤਰੀਕਾ, ਉਹ ਅਲੱਗ ਤਰੀਕਾ ਗਾ ਵੀ ਇਸ ਬੰਦੇ ਨੇ ਸਾਨੂੰ ਰਿਕਾਰਡ ਦਿੱਤਾ।
ਹੂੰ
ਹੁਣ ਤੁਸੀਂ ਫਿਰ ਮੈਂ ਆ ਕੋਈ ਬੰਦਾ ਕਹਦੇ, ਮੈਂ ਜਾਂ ਕਿਸੇ ਤੋਂ ਮੰਗ ਲਾਂ ਵੀ ਮੈਨੂੰ ਜੀ 10 ਬੱਚੇ ਚਾਹੀਦੇ ਆ ਬਲੱਡ ਲਾਈਨ ਦੇ, ਠੀਕ ਆ, ਬਲੱਡ ਲਾਈਨ ਦੇ ਚਾਹੀਦੇ ਆ, ਤਾਂ ਉਹ ਬੰਦਾ ਮੈਨੂੰ ਫਿਰ ਰਿਕਾਰਡ ਦੇਊਗਾ, ਮੈਂ ਫੇਰ ਹੀ ਮੰਨੂਗਾ।
ਹੂੰ ਹੂੰ ਠੀਕ ਹੈ।
ਰਿਕਾਰਡ ਕਿਸੇ ਕੋਲ ਹੈ ਨਹੀਂ ਗਾ ਜੀ। ਤਾਂ ਇਸ ਲਈ ਮੈਂ ਇਹੀ ਗੱਲ ਕਰਦਾ, ਜਿਹੜੀਆਂ ਤੁਹਾਡੇ ਨਾਲ ਇਹ 5-6 ਗੱਲਾਂ ਦੇ ਉੱਪਰ ਮੈਂ ਗੱਲ ਵਰਕ ਕੀਤਾ ਗਾ। ਤਾਂ ਬੱਕਰੀ ਪਾਲਣ ਦੀ ਆਪਾਂ ਗੱਲ ਇਹੀ ਕਰਦੇ ਹਾਂ, ਬੱਕਰੀ ਪਾਲਣ ਪੰਜਾਬ ਦੇ ਵਿੱਚ ਉਸ ਬੰਦੇ ਨੂੰ ਕਿਹਾ ਜਾਂਦਾ ਗਾ ਜਿਹੜਾ ਬੰਦਾ ਸ਼ੁਰੂ ਤੋਂ ਬੱਕਰੀ ਲੈ ਕੇ ਆਉਂਦਾ, ਉਹ ਐਂਡ ਤੱਕ ਉਹਨੂੰ ਰੱਖਦਾ ਗਾ, ਕਈ ਕਈ ਸਾਲ ਰੱਖਦਾ ਗਾ, ਉਸ ਨੂੰ ਹੀ ਬੱਕਰੀ ਪਾਲਣ ਦਾ ਸਿਹਰਾ ਜਾਂਦਾ।
ਠੀਕ ਹੈ। ਤੇ ਇਹ ਤਰੀਕੇ ਨਾਲ ਕਮਾਈ ਹੁੰਦੀ ਆ ਬੱਕਰੀ ਪਾਲਣ 'ਚੋਂ।
ਇਹ ਤਰੀਕੇ ਨੇ
ਇਹ 'ਚੋਂ ਮਾਸਟਰ ਜੀ ਐਂ ਦੱਸੋ ਵੀ ਕਮਾਈ ਕਿਹੜਾ ਬੰਦਾ ਜ਼ਿਆਦਾ ਕਰ ਸਕਦਾ ਆਹ ਸਾਰੇ ਤਰੀਕਿਆਂ ਦੇ ਵਿੱਚੋਂ? ਬਰੀਡਰ ਕਰ ਸਕਦਾ ਜਾਂ ਆਜੜੀ ਵੀਰ ਕਰਦੇ ਆ ਜਾਂ ਵਪਾਰੀ ਕਰਦੇ ਆ ਜਾਂ ਜਿਹੜਾ ਮੰਡੀ ਲਾਉਂਦਾ ਉਹ ਕਰਦਾ?
ਬਾਈ ਜੀ। ਹੁਣ ਮੰਡੀ ਤਾਂ ਚਲੋ ਮੰਡੀ ਦਾ ਤੁਹਾਡੀ ਗੱਲ ਠੀਕ ਹੈ, ਮੰਡੀ ਤੋਂ ਕਮਾਈ ਹੋਣੀ ਆ।
ਹੂੰ
ਤੁਹਾਨੂੰ ਦੱਸਦਾ ਵੀ ਜਿੰਨੇ ਤੁਹਾਡੇ ਨਗ ਵੱਧ ਵਿਕੀ ਜਾਣਗੇ, ਤੁਹਾਨੂੰ ਕਮਾਈ ਹੋਈ ਜਾਊਗੀ।
ਹੂੰ
ਤੁਹਾਡੇ 5 ਮੰਡੀਆਂ ਲੱਗਦੀਆਂ ਨੇਗੀਆਂ ਤਾਂ 100 ਮਤਲਬ ਚਲੋ ਵੀ ਇੱਕ ਮੰਡੀ ਤੁਹਾਨੂੰ ਲੱਖ ਰੁਪਏ ਛੱਡਦੇ 5 ਲੱਖ ਕਮਾਈ ਹੋ ਗਈ, ਗੱਲ ਖਤਮ ਆ ਉਹ ਤਾਂ। ਤੇ ਜੇਕਰ ਤੁਸੀਂ ਗੱਲ ਬਰੀਡ ਦੀ ਕਰਦੇ ਹੋ, ਬਰੀਡ ਤੇ ਲੰਬਾ ਟਾਈਮ ਬਹੁਤ ਲੱਗੂਗਾ, ਲੰਮਾ ਟਾਈਮ ਲੱਗੂ, ਸਹਿਣਸ਼ੀਲਤਾ ਤੁਹਾਨੂੰ ਚਾਹੀਦੀ ਹੈ ਘੱਟੋ ਘੱਟ।
ਉਹਦੇ ਲੰਮਾ ਲੱਗੂ। ਪਰ ਜਦੋਂ ਉਹ ਲੰਮਾ ਟਾਈਮ ਜਦੋਂ ਤੁਸੀਂ ਲਾ ਲਿਆ, ਇਹ ਤੋਂ ਬਾਅਦ ਤੁਹਾਡਾ ਨਾਂ ਬਣ ਗਿਆ, ਫਿਰ ਤੁਹਾਨੂੰ ਮਹੀਨੇ ਦੇ ਮਹੀਨੇ ਕਮਾਈ ਆ।
ਹਾਂ, 6 ਮਹੀਨੇ ਉਹਦੇ ਵਿੱਚ ਮੰਨ ਕੇ ਚੱਲੋ ਘੱਟੋ ਘੱਟ 4 ਤੋਂ 5 ਸਾਲ ਤੁਹਾਨੂੰ ਲੱਗਣਗੇ।
ਠੀਕ ਆ।
ਤੁਹਾਨੂੰ 4 ਤੋਂ 5 ਸਾਲ ਸਮਾਂ ਵੇਟ ਕਰਨਾ ਪਊਗਾ। ਉਦੋਂ ਬਾਅਦ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਕਿਸੇ ਨੂੰ ਰੋਕ ਜੇ, ਕੋਈ ਤਾਕਤ ਨਹੀਂ, ਕਿਉਂਕਿ ਉਸ ਦੀ ਜਿਹੜੀ ਮਤਲਬ ਨੀਂਹ ਹੈਗੀ ਇੰਨੀ ਮਜ਼ਬੂਤ ਹੋਊਗੀ ਕਿ ਕੋਈ ਰੋਕ ਨਹੀਂ ਸਕਦਾ।
ਠੀਕ ਆ। ਹੂੰ ਠੀਕ ਆ। ਇਹ ਇੱਕ ਤਰੀਕੇ ਨਾਲ ਬਾਈ ਤੁਸੀਂ ਕਮਾਈ ਕਰ ਸਕਦੇ ਹੋ। ਤੇ ਮਾਸਟਰ ਜੀ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਸਰ, ਧੰਨਵਾਦ।